ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਕਿਸਮਤ ਦੀਆਂ ਖੇਡਾਂ ਵੀਡੀਓ ਬਾਰੇ। ਸੋਨੂੰ ਏਜੰਟ ਗਿਆ ਫੜਿਆ, ਫਿਰ ਲੋਕਾਂ ਨੇ ਬਣਾਈ ਉਸ ਦੀ ਰੇਲ। ਆਪਾਂ ਇਸ ਬਾਰੇ ਗੱਲ ਕਰਾਂਗੇ। ਤੁਸੀਂ ਸਾਡੀ ਵੀਡੀਓ ਪੂਰੀ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਿਵੇਂ ਹੀ ਸੋਨੂੰ ਏਜੰਟ ਨੂੰ ਫੋਨ ਆਉਂਦਾ ਕਿ ਡੌਂਕਰ ਨੇ ਇੱਕ ਮੁੰਡੇ 'ਤੇ ਗੋਲੀ ਮਾਰਤੀ ਅਤੇ ਬਾਕੀ ਮੁੰਡੇ ਵੀ ਭੱਜ ਕੇ ਇੱਧਰ ਉੱਧਰ ਜੰਗਲ ਦੇ ਵਿੱਚ ਗਾਇਬ ਹੋ ਗਏ ਆ, ਤਾਂ ਉਸਦੀ ਟੈਨਸ਼ਨ ਵੱਧ ਜਾਂਦੀ ਆ। ਉਹ ਸੋਚਦਾ, ਹੁਣ ਮੈਂ ਲੋਕਾਂ ਨੂੰ ਕੀ ਜਵਾਬ ਦਊਂਗਾ। ਉਹ ਸਾਰੀ ਗੱਲ ਜੀਤਾ ਨਾਲ ਕਰਦਾ ਕਿ ਇੱਕ ਮੁੰਡੇ ਨੂੰ ਇੱਕ ਡੌਂਕਰ ਨੇ ਗੋਲੀ ਮਾਰਤੀ ਅਤੇ ਬਾਕੀ ਮੁੰਡੇ ਪਤਾ ਨਹੀਂ ਕਿੱਧਰ ਚਲੇ ਗਏ ਨੇ, ਅਤੇ ਤੂੰ ਜਲਦੀ ਜਲਦੀ ਪੈਕਿੰਗ ਕਰ ਲੈ, ਹੁਣ ਆਪਾਂ ਨੂੰ ਭੱਜਣਾ ਪੈਣਾ। ਪਰ ਜੀਤਾ ਕਹਿੰਦੀ, ਆਪਾਂ ਕਿਉਂ ਭੱਜੀਏ? ਕੁਛ ਦਿਨ ਆਪਾਂ ਵੇਟ ਕਰਦੇ ਹਾਂ, ਫਿਰ ਕਿਆ ਪਤਾ ਉਹਨਾਂ ਦਾ ਕੁਛ ਅਤਾ ਪਤਾ ਆ ਜੇ। ਸੋਨੂੰ ਏਜੰਟ ਕਹਿੰਦਾ, ਨਹੀਂ, ਆਪਾਂ ਨੂੰ ਭੱਜਣਾ ਪੈਣਾ, ਤੂੰ ਜਲਦੀ ਕਰ। ਫਿਰ ਜਲਦਬਾਜ਼ੀ ਦੇ ਵਿੱਚ ਘਰ ਨੂੰ ਲੋਕ ਲਗਾ ਕੇ ਉੱਥੋਂ ਭੱਜਣ ਦੀ ਤਿਆਰੀ ਕਰਨ ਲੱਗ ਜਾਂਦੇ ਨੇ ਅਤੇ ਉਹ ਜਲਦਬਾਜ਼ੀ ਦੇ ਵਿੱਚ ਉੱਥੋਂ ਭੱਜ ਵੀ ਜਾਂਦੇ ਨੇ। ਉਸ ਤੋਂ ਬਾਅਦ ਜੀਤਾ ਇੱਕ ਵਾਰ ਕਹਿੰਦੀ ਵੀ ਆ ਕਿ ਕੋਈ ਨਹੀਂ, ਆਪਾਂ ਰੁਕ ਜਾਂਦੇ ਹਾਂ, ਕੁਛ ਨਹੀਂ ਹੁੰਦਾ, ਆਪਾਂ ਇੰਨਾ ਵੱਡਾ ਘਰ ਛੱਡ ਕੇ ਕਿੱਥੇ ਜਾਵਾਂਗੇ। ਸੋਨੂੰ ਏਜੰਟ ਕਹਿੰਦਾ, ਨਹੀਂ, ਆਪਾਂ ਨੂੰ ਜਾਣਾ ਹੀ ਪੈਣਾ, ਨਹੀਂ ਤਾਂ ਪਿੰਡ ਵਾਲਿਆਂ ਨੇ ਆ ਕੇ ਆਪਾਂ ਨੂੰ ਲੋਕਾਂ ਨੇ ਮਾਰ ਦੇਣਾ, ਫਿਰ ਆਪਾਂ ਕੀ ਕਰਾਂਗੇ? ਉਸ ਤੋਂ ਬਾਅਦ ਉਹ ਜਲਦਬਾਜ਼ੀ ਦੇ ਵਿੱਚ ਗੇਟ ਨੂੰ ਲੋਕ ਲਾ ਕੇ ਉੱਥੋਂ ਚਲੇ ਜਾਂਦੇ ਨੇ। ਉਹ ਚਲੇ ਜਾਂਦੇ ਨੇ। ਉਸ ਤੋਂ ਬਾਅਦ ਵਿੱਕੀ ਆਉਂਦਾ ਕਿ ਸੋਨੂੰ ਏਜੰਟ ਨੂੰ ਮਿਲਣ ਕਿ ਮੈਂ ਇੱਕ ਵਾਰ ਕੰਵਲ ਉਹਨਾਂ ਦਾ ਹਾਲ ਤਾਂ ਪੁੱਛਾਂ। ਪਰ ਉਹ ਜਿਵੇਂ ਹੀ ਲੋਕ ਲੱਗਿਆ ਦੇਖਦਾ, ਵਿੱਕੀ ਨੂੰ ਸ਼ੱਕ ਹੋ ਜਾਂਦਾ ਕਿ ਜ਼ਰੂਰ ਕੁਛ ਤਾਂ ਹੈਗਾ ਜੋ ਸੋਨੂੰ ਏਜੰਟ ਲੋਕ ਲਾ ਕੇ ਗਿਆ ਹੋਇਆ। ਉਹ ਫਿਰ ਸੋਨੂੰ ਏਜੰਟ ਨੂੰ ਫੋਨ ਵੀ ਕਰਦਾ, ਪਰ ਉਹ ਫੋਨ ਨਹੀਂ ਚੱਕਦਾ। ਫਿਰ ਵਿੱਕੀ ਇੱਧਰ ਉੱਧਰ ਸਭ ਨੂੰ ਫੋਨ ਕਰ ਦਿੰਦਾ ਜੋ ਵੀ ਸੋਨੂੰ ਏਜੰਟ ਦੇ ਥਰੂ ਮੁੰਡੇ ਬਾਹਰ ਗਏ ਹੁੰਦੇ ਆ, ਅਤੇ ਸਾਰੇ ਲੋਕ ਇਕੱਠੇ ਹੋ ਜਾਂਦੇ ਆ, ਪਰ ਸੋਨੂੰ ਏਜੰਟ ਦਾ ਕੁਛ ਵੀ ਪਤਾ ਨਹੀਂ ਲੱਗਦਾ। ਫਿਰ ਸਾਰੇ ਲੋਕ ਉਹਨੂੰ ਸੋਨੂੰ ਏਜੰਟ ਨੂੰ ਲੱਭਣ ਲੱਗ ਜਾਂਦੇ ਆ ਕਿ ਆਖਿਰ ਉਹ ਗਿਆ ਕਿੱਥੇ। ਫਿਰ ਉਸ ਨੂੰ ਪਤਾ ਲੱਗਦਾ ਕਿ ਸੋਨੂੰ ਏਜੰਟ ਉਹਨਾਂ ਦੇ ਥੋੜ੍ਹੇ ਥੋੜ੍ਹੇ ਜਿਹੇ, ਸਾਰੇ ਜਾਣੇ ਲੱਭਣ ਲੱਗ ਜਾਂਦੇ ਆ। ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਸੋਨੂੰ ਏਜੰਟ ਕਿਸੇ ਨਾਲ ਦੇ ਪਿੰਡ ਲੁਕਿਆ ਹੋਇਆ ਆ। ਫਿਰ ਸਾਰੇ ਜਾਣੇ ਸੋਨੂੰ ਏਜੰਟ ਨੂੰ ਲੱਭਦੇ ਲੱਭਦੇ ਉਹਦੇ ਘਰੇ ਪਹੁੰਚ ਜਾਂਦੇ ਨੇ, ਉਸ ਨੂੰ ਫੜ ਲੈਂਦੇ ਨੇ ਅਤੇ ਫਿਰ ਉਹ ਅੰਕਲ ਵੀ ਇੱਧਰ ਉੱਧਰ ਸਭ ਨੂੰ ਫੋਨ ਕਰਕੇ ਬੁਲਾ ਲੈਂਦਾ ਆ, ਕਿਉਂਕਿ ਉਸਦਾ ਮੁੰਡੇ ਦਾ ਵੀ ਕੁਛ ਵੀ ਅਤਾ ਪਤਾ ਨਹੀਂ ਹੁੰਦਾ ਕਿ ਉਹ ਕਿੱਧਰ ਚਲਾ ਗਿਆ। ਫਿਰ ਸਾਰੇ ਜਾਣੇ ਉੱਥੇ ਇਕੱਠੇ ਹੋ ਜਾਂਦੇ ਆ ਤਾਂ ਸੋਨੂੰ ਏਜੰਟ ਦੀ ਬਹੁਤ ਰੇਲ ਬਣਾਉਂਦੇ ਆ। ਉਸ ਨੂੰ ਪੁੱਛਦੇ ਆ ਕਿ ਤੂੰ ਆਪਣਾ ਘਰ ਛੱਡ ਕੇ ਕਿਉਂ ਭੱਜਿਆ? ਪਰ ਸੋਨੂੰ ਏਜੰਟ ਆਪਣੇ ਪੈਰਾਂ 'ਤੇ ਪਾਣੀ ਨਹੀਂ ਪਾਉਣ ਦਿੰਦਾ। ਉਹ ਕਹਿੰਦਾ, ਆਹ ਤਾਂ ਮੇਰੇ ਰਿਸ਼ਤੇਦਾਰਾਂ ਦਾ ਘਰ ਹੈ, ਇੱਥੇ ਮੈਂ ਕੁਛ ਦਿਨ ਰਹਿਣ ਲਈ ਆਇਆ ਹਾਂ। ਕਹਿੰਦੇ, ਜੇ ਤੂੰ ਰਹਿਣ ਲਈ ਆਇਆ ਤੂੰ ਸਾਨੂੰ ਦੱਸ ਕੇ ਜਾਂਦਾ, ਤੂੰ ਸਾਨੂੰ 2 ਦਿਨ ਦਾ ਟਾਈਮ ਦਿੱਤਾ ਸੀਗਾ ਕਿ ਤੂੰ ਸਾਡੇ ਮੁੰਡਿਆਂ ਨਾਲ ਸਾਡੀ ਗੱਲ ਕਰਾਵੇਂਗਾ। ਹੁਣ 2 ਦਿਨ ਤੋਂ ਵੀ ਉੱਪਰ ਕਿੰਨੇ ਦਿਨ ਹੋ ਗਏ ਆ, ਪਰ ਤੂੰ ਤਾਂ ਏਜੰਟਾਂ ਵਾਲੀ ਕੀਤੀ ਹੈ, ਤੂੰ ਆਪਣਾ ਘਰ ਬਾਰ ਛੱਡ ਕੇ ਭੱਜ ਗਿਆ। ਤੂੰ ਸਮਝਦਾ ਹੋਵੇਂਗਾ ਕਿ ਸਾਨੂੰ ਤੇਰੇ ਬਾਰੇ ਪਤਾ ਨਹੀਂ ਲੱਗਣਾ।
ਪਰ ਦੇਖ ਲਾ, ਅੱਜ ਤੈਨੂੰ ਅਸੀਂ ਫਿਰ ਫੜ ਲਿਆ। ਪਰ ਸੋਨੂੰ ਏਜੰਟ ਕਹਿੰਦਾ, ਮੈਨੂੰ ਕੁਛ ਦਿਨ ਹੋਰ ਟਾਈਮ ਦਿਓ ਕਿ ਮੈਂ ਤੁਹਾਡੇ ਮੁੰਡੇ ਸਹੀ ਸਲਾਮਤ ਤੁਹਾਡੇ ਕੋਲ ਲੈ ਕੇ ਆਵਾਂਗਾ। ਪਰ ਉਸ ਦੀ ਕੋਈ ਗੱਲ ਨਹੀਂ ਮੰਨਦਾ। ਉਹ ਕਹਿੰਦੇ ਆ ਕਿ ਤੂੰ ਸਾਨੂੰ ਪਹਿਲਾਂ ਵੀ ਇੱਕ ਵਾਰ ਧੋਖਾ ਦਿੱਤਾ ਕਿ 2 ਦਿਨ ਵਿੱਚ ਅਸੀਂ ਤੁਹਾਡੀ ਗੱਲ ਕਰਾ ਦਾਂਗੇ, ਪਰ ਤੂੰ ਕਿਸੇ ਵੀ ਮੁੰਡੇ ਦੀ ਗੱਲ ਨਹੀਂ ਕਰਾਈ। ਹੁਣ ਤੂੰ ਆਪ ਸਾਡੇ ਤੋਂ ਲੁਕਦਾ ਫਿਰਦਾ ਆ। ਤੂੰ ਸੱਚੋ ਸੱਚ ਦੱਸ ਦੇ ਕਿ ਗੱਲ ਕੀ ਆ, ਕਿ ਤੂੰ ਐਵੇਂ ਕਿਉਂ ਕਰ ਰਿਹਾ? ਸਾਡੇ ਮੁੰਡੇ ਠੀਕ ਠਾਕ ਹੈਗੇ ਵੀ ਆ ਕਿ ਨਹੀਂ ਵੀ ਹੈਗੇ ਆ? ਸੋਨੂੰ ਏਜੰਟ ਨੂੰ ਕੋਈ ਵੀ ਗੱਲ ਨਹੀਂ ਆਉਂਦੀ। ਸਭ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਪਤਾ ਨਹੀਂ ਕੀ ਹੋਇਆ, ਕਿ ਕੰਵਲ ਹੁਣਾਂ ਦਾ, ਬਬਲੂ ਹੁਣਾਂ ਦਾ ਪਤਾ ਨਹੀਂ ਕੀ ਬਣਿਆ ਹੋਵੇਗਾ। ਪਰ ਸਾਰੇ ਜਣੇ ਸੋਨੂੰ ਏਜੰਟ ਨੂੰ ਕਹਿੰਦੇ ਆ, ਤੈਨੂੰ ਲਾਸਟ 1-2 ਦਿਨ ਦਾ ਹੋਰ ਟਾਈਮ ਦਿੰਦੇ ਆ, ਤੂੰ ਸਾਡੇ ਮੁੰਡਿਆਂ ਨਾਲ ਸਾਡੀ ਗੱਲ ਕਰਾ। ਅੱਗੇ ਕੀ ਹੋਇਆ, ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।